ਆ। ਜੇ ਕੱਲ੍ਹ ਨੂੰ ਧੀ ਨੇ ਪੜ੍ਹ ਕੇ ਕਿਸੇ ਕਾਰੋਬਾਰ ਤੇ ਲੱਗਣਾ ਹੋਵੇ, ਕੋਈ ਸਟੱਡੀ ਜਾਂ ਕੋਈ ਬਿਜ਼ਨਸ ਕਰਨਾ ਹੋਵੇ, ਤੇ ਫਿਰ ਇਹਨਾਂ ਬੈਂਕਾਂ ਲੋਨ ਨਹੀਂ ਦਿੰਦੀਆਂ, ਕਿਉਂਕਿ ਬੈਂਕਾਂ ਨੂੰ ਵੀ ਕੋਈ ਨਾ ਕੋਈ ਸਿਕਿਉਰਿਟੀ ਦੇ ਤੌਰ ਦੇ ਉੱਪਰ ਕੁਛ ਨਾ ਕੁਛ ਚਾਹੀਦਾ ਹੁੰਦਾ। ਤੋ ਸੋ ਆਪਣਾ ਪਿੰਡਾਂ ਵਾਲਿਆਂ ਦਾ ਇੰਨਾ ਲੈਣ ਦੇਣ ਵੀ ਨਹੀਂ ਹੁੰਦਾ। ਸੋ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਆਪਾਂ ਗੱਲ ਕਰਦੇ ਹਾਂ ਜੀ, ਜਦੋਂ ਵੀ ਆਪਾਂ ਬੈਂਕ ਜਾਂਦੇ ਹਾਂ, ਬਸ ਦੋ ਹੀ ਕੰਮ ਕਰਦੇ ਹਾਂ, ਜਾਂ ਤਾਂ ਪੈਸੇ ਕਢਵਾ ਲੈਂਦੇ ਹਾਂ ਜਾਂ ਜਮ੍ਹਾਂ ਕਰਵਾ ਲੈਂਦੇ ਹਾਂ, ਜਾਂ ਕਈ ਵਾਰ ਆਪਾਂ ਕੀ ਕਰਦੇ ਹਾਂ ਕਿ ਕਰਜ਼ਾ ਮੰਗ ਲੈਂਦੇ ਬੈਂਕ ਦੇ ਕੋਲੋਂ। ਸੋ ਆਪਾਂ ਕਈ ਵਾਰ ਬੈਂਕ ਦੇ ਵਿੱਚ ਇਹ ਨਹੀਂ ਸੋਚਦੇ ਕਿ ਯਾਰ ਕੁਛ ਯੋਜਨਾਵਾਂ ਵੀ ਸਰਕਾਰ ਵੱਲੋਂ ਚਲਾਈਆਂ ਗਈਆਂ ਨੇ ਬੈਂਕ ਵੱਲੋਂ, ਉਹਨਾਂ ਦੇ ਬਾਰੇ ਵੀ ਚਾਨਣਾ ਪਾਈਏ। ਸੋ ਮੈਂ ਤੁਹਾਨੂੰ ਅੱਜ ਇੱਕ ਬੜੀ ਵੱਡੀ ਯੋਜਨਾ ਬਾਰੇ ਦੱਸਣ ਲੱਗਾ ਹਾਂ। ਆਪਾਂ ਅੱਜ ਗੱਲ ਕਰਾਂਗੇ ਜੀ ਸੁਕੰਨਿਆ ਸਮਰਿੱਧੀ ਅਕਾਊਂਟ ਦੇ ਬਾਰੇ। ਸੋ ਇਹ ਕੋਈ ਬੀਮਾ ਨਹੀਂ ਜੇ, ਇਹ ਆਪਣੀ ਇਨਵੈਸਟਮੈਂਟ ਦਸਾਂ ਨੌਹਾਂ ਦੀ ਕਿਰਤ ਆ। ਜੇਕਰ ਤੁਸੀਂ ਅੱਜ 1 ਸਾਲ ਦੀ ਧੀ ਦੇ ਖਾਤੇ ਦੇ ਵਿੱਚ 1000 ਰੁਪਈਆ ਮਹੀਨਾ ਜਮ੍ਹਾਂ ਕਰਾ ਸਕਦੇ ਜੇ, ਤੇ ਜਦੋਂ ਆਪਣੀ ਧੀ ਨੇ 21 ਸਾਲਾਂ ਦੇ ਹੋਣਾ, ਉਦੋਂ 5,54,000 ਰੁਪਈਆ ਧੀ ਦੇ ਖਾਤੇ 'ਚ ਹੋਊਗਾ, ਪੱਕੀ ਗੱਲ ਆ। ਸੋ ਇਹ ਕੋਈ ਬੀਮਾ ਨਹੀਂ ਜੇ, ਇਹ ਕੋਈ ਐਵੇਂ ਸਕੀਮ ਨਹੀਂ ਜੇ, ਇਹ ਇਨਵੈਸਟਮੈਂਟ ਆਪਣੀ, ਆਪਣੇ ਪੈਸੇ ਨੂੰ ਵਿਆਜ ਲੱਗੂਗਾ। ਧੀ ਦੇ ਖਾਤੇ 'ਚ ਜਿਹੜਾ ਆਪਾਂ 1000 ਰੁਪਈਆ ਜਮ੍ਹਾਂ ਕਰਵਾਵਾਂਗੇ, ਇਹਨੂੰ ਚੱਕਰਵਰਤੀ ਵਿਆਜ ਲੱਗੂਗਾ। ਸੋ ਇਹੀ ਕਾਰਨ ਆ। ਬਾਕੀ ਤੁਹਾਨੂੰ ਮੈਂ ਨਿੱਕੀ ਨਿੱਕੀ ਕੈਲਕੂਲੇਟ ਦੱਸ ਦਿੰਦਾ ਜੀ, ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਓ, ਹਰ ਗੱਲ ਜਿਹੜੀ ਇਸ ਬਾਰੇ ਮੈਂ ਤੁਹਾਨੂੰ ਦੱਸੂਗਾ ਜੀ। ਦੇਖੋ, ਬੇਟੀ ਦੇ ਜਦੋਂ ਵੀ ਜਨਮ ਤੋਂ ਬਾਅਦ ਡਾਕੂਮੈਂਟ ਬਣ ਜਾਂਦੇ ਨੇ, ਜਨਮ ਸਰਟੀਫਿਕੇਟ ਬਣ ਜਾਂਦਾ, ਆਧਾਰ ਕਾਰਡ ਬਣ ਜਾਂਦਾ ਵਾ, ਉਦੋਂ ਹੀ ਤੁਸੀਂ ਇਹ ਸਕੀਮ ਲੈ ਸਕਦੇ, ਚਾਹੇ ਬੱਚੀ 1 ਦਿਨ ਦੀ ਆ, 2 ਦਿਨ ਦੀ ਆ, 6 ਮਹੀਨਿਆਂ ਦੀ ਆ, ਸਾਲ ਦੀ ਆ। 10 ਸਾਲ ਤੱਕ ਇਹ ਸਕੀਮ ਆਪਾਂ ਲੈ ਸਕਦੇ ਹਾਂ ਬੈਂਕ ਤੋਂ। ਸੋ ਕਰਨਾ ਕੀ ਪਊਗਾ? ਬੈਂਕ ਜਾਵਾਂਗੇ ਜਾਂ ਪੋਸਟ ਆਫਿਸ ਜਾਵਾਂਗੇ, ਬੱਚੀ ਦੇ ਡਾਕੂਮੈਂਟ ਲੈ ਕੇ ਜਾਵਾਂਗੇ, ਪਰਿਵਾਰ, ਮਾਤਾ ਜਾਂ ਪਿਤਾ ਦੋਨਾਂ ਦੇ ਨਾਲ ਇਹ ਸਕੀਮ ਜਿਹੜੀ ਆ ਆਪਾਂ ਲੈ ਸਕਦੇ ਹਾਂ, ਇਹ ਕਰਵਾ ਸਕਦੇ ਹਾਂ। ਤੇ ਇਹ ਜਿਹੜਾ ਖਾਤਾ ਘੱਟੋ ਘੱਟ 250 ਰੁਪਈਏ ਨਾਲ ਖੁੱਲ੍ਹ ਸਕਦਾ, ਹਰ ਮਹੀਨੇ 250 ਰੁਪਈਆ ਜਮ੍ਹਾਂ ਕਰਵਾ ਸਕਦੇ ਹਾਂ। ਪਰ ਆਪਾਂ 250 ਦੇ ਨਾਲ ਬਣੂਗਾ ਕੁਛ ਨਹੀਂ ਜੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ, ਇਹ ਕੋਈ ਬੀਮਾ ਨਹੀਂ ਆ, ਇਹ ਕੋਈ ਇਹੋ ਜਿਹੀ ਯੋਜਨਾ ਨਹੀਂ ਕਿ ਜਿਹੜੀ ਪੈਸੇ ਡਬਲ ਕਰਦੀ ਆ। ਸੋ ਇਹ ਤੁਹਾਡੇ ਹੀ ਪੈਸੇ ਨੂੰ ਚੱਕਰਵਰਤੀ ਵਿਆਜ ਲੱਗਦਾ। ਚੱਕਰਵਰਤੀ ਵਿਆਜ ਦਾ ਮਤਲਬ ਇਹ ਕਿ ਵਿਆਜ ਨੂੰ ਵਿਆਜ। ਜੇ 250 ਰੁਪਏ ਜਮ੍ਹਾਂ ਕਰਵਾਵਾਂਗੇ ਤੇ 11-12 ਹਜ਼ਾਰ ਰੁਪਇਆ ਬਣ ਜੂ 21 ਸਾਲਾਂ ਨੂੰ, ਤੇ 11-12 ਹਜ਼ਾਰ ਰੁਪਏ ਨੂੰ ਕਰਾਂਗੇ ਕੀ? ਜੇ ਤੁਸੀਂ 1000 ਰੁਪਇਆ ਅੱਜ ਪਾਉਂਦੇ ਜੇ, ਵੈਸੇ ਇਹ 250 ਤੋਂ ਲੈ ਕੇ 1.5 ਲੱਖ ਤੱਕ ਸਾਲ ਦਾ ਜਮ੍ਹਾਂ ਕਰ ਸਕਦੇ ਆ। ਪਰ ਚਲੋ ਮੈਂ ਜ਼ਿਆਦਾ ਅਮਾਊਂਟ ਤਾਂ ਨਹੀਂ ਕਹਿ ਰਿਹਾ, ਕਿਉਂਕਿ ਇਨਵੈਸਟਮੈਂਟ ਵੀ ਧੀ ਲਈ ਅੱਜ ਮਤਲਬ ਕਿ ਉਹੀ ਕਰਨਾ ਚਾਹੂਗਾ ਜਿਹਨੂੰ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਦਿੱਕਤ ਆ ਸਕਦੀ ਹੈ ਧੀ ਨੂੰ ਵਿਆਹੁਣ ਦੇ ਵਿੱਚ ਜਾਂ ਧੀ ਨੂੰ ਪੜ੍ਹਾਉਣ ਲਿਖਾਉਣ 'ਚ ਜਾਂ ਕਾਰੋਬਾਰ ਦੇ ਵਿੱਚ। ਤੇ ਸੋ ਮੈਂ 1000 ਤੋਂ ਸ਼ੁਰੂ ਕਰਦਾ ਵਾਂ, ਛੋਟੇ ਗਰਾਊਂਡ ਲੈਵਲ ਤੋਂ, ਮਜ਼ਦੂਰੀ ਵਾਲੇ ਮੰਨ ਲਓ ਕਿ ਬੰਦਿਆਂ ਤੋਂ ਲੈ ਕੇ। ਜੇ ਤੁਸੀਂ 1000 ਰੁਪਈਆ ਧੀ ਦੇ ਖਾਤੇ 'ਚ ਜਮ੍ਹਾਂ ਕਰਾਉਂਦੇ ਜੇ, ਤੇ ਜਦੋਂ ਧੀ ਦਾ ਵਿਆਹ ਹੋਣਾ ਵਾ, ਉਦੋਂ 5,54,000 ਰੁਪਈਆ ਤੁਹਾਨੂੰ ਮਿਲ ਜਾਣਾ ਵਾ। ਠੀਕ ਆ ਜੀ, ਇਹ ਤਾਂ ਗੱਲ ਹੋ ਗਈ ਅਮਾਊਂਟ ਦੀ। ਹੁਣ 1000 ਰੁਪਈਆ ਮਹੀਨੇ ਦਾ ਜਮ੍ਹਾਂ ਕਰਾਇਆ ਤੇ 15 ਸਾਲ ਆਪਾਂ ਪੈਸੇ ਤਾਰਨੇ ਆ, ਇਹ ਨਹੀਂ 21 ਸਾਲ ਹੀ ਤਾਰਨੇ ਆ, 15 ਸਾਲ ਆਪਾਂ ਪੈਸੇ ਤਾਰਨੇ ਆ। 15 ਸਾਲਾਂ ਦੇ ਵਿੱਚ ਆਪਣਾ ਜਾਣਾ ਸਿਰਫ 1,80,000 ਰੁਪਈਆ। ਹਜ਼ਾਰ ਹਜ਼ਾਰ ਮਹੀਨਾ ਕਰਕੇ 15 ਸਾਲਾਂ 'ਚ 1,80,000 ਰੁਪਈਆ ਜਾਣਾ ਆਪਣਾ। 1,80,000 ਰੁਪਈਆ ਚਲੇ ਗਿਆ, 1,80,000 ਨੂੰ ਲੱਗਣਾ 3,74,000 ਰੁਪਈਆ ਵਿਆਜ। ਤੇ ਇਹ ਬਣ ਜਾਣਾ ਜੀ 5,54,000 ਰੁਪਈਆ ਆਪਣਾ ਬਣ ਜਾਣਾ ਜੀ, ਜਦੋਂ ਬੇਟੀ ਆਪਣੀ ਨੇ, ਧੀ ਨੇ 21 ਸਾਲਾਂ ਦੀ ਹੋ ਜਾਣਾ। ਸੋ ਇਸ ਖਾਤੇ ਨੂੰ ਸੁਕੰਨਿਆ ਸਮਰਿੱਧੀ ਖਾਤਾ ਕਹਿੰਦੇ ਆ। ਇਹ ਡਾਕਖਾਨੇ ਵੀ ਖੁੱਲ੍ਹ ਜੂਗਾ, ਬੈਂਕ 'ਚ ਵੀ ਖੁੱਲ੍ਹ ਜੂਗਾ, ਜਿੱਥੇ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਖੁਲਵਾ ਸਕਦੇ ਜੀ। ਬਾਕੀ ਇਹ ਖਾਤਾ 250 ਵਾਲਾ ਤੁਹਾਨੂੰ ਮੈਂ ਦੱਸਿਆ ਖੁੱਲ੍ਹ ਸਕਦਾ। ਤੁਸੀਂ ਭਾਵੇਂ 500 ਮਹੀਨੇ ਦਾ ਕਰਵਾ ਲਓ, 1000 ਕਰਵਾ ਲਓ, 2000 ਕਰਵਾ ਲਓ, 1.5 ਲੱਖ ਤੱਕ ਆਪਾਂ ਸਾਲ ਦਾ ਜਮ੍ਹਾਂ ਕਰਵਾ ਸਕਦੇ ਹਾਂ। ਕਿ ਉਹੀ ਪੰਜਾਬੀਆਂ ਵਾਲੀ ਗੱਲ ਆ ਕਿ ਨਾ ਵੀ ਜਿੰਨਾ ਗੁੜ ਪਾਓ ਮਿੱਠਾ। ਸੋ 1000 ਦੀ ਤੁਹਾਨੂੰ ਮੈਂ ਕੈਲਕੂਲੇਸ਼ਨ ਦੱਸੀ ਆ ਕਿ 1000 ਮਹੀਨਾ ਕਰਾਵਾਂਗੇ ਤੇ 5,54,000 ਰੁਪਈਆ ਆਪਣਾ ਜਿਹੜਾ ਵਾ ਉਹ ਬਣਨਾ ਵਾ। 15 ਸਾਲਾਂ 'ਚ 180 ਜਾਣਾ ਆਪਣਾ। ਤੇ ਜਦੋਂ 21 ਸਾਲਾਂ ਦੀ ਧੀ ਹੋਣੀ ਆਪਣੀ, ਜਿਹੜੀ 1 ਸਾਲ ਦੀ ਅੱਜ, ਉਦੋਂ ਉਹਨੂੰ ਮਿਲ ਜਾਣਾ ਵਾ 5,54,000 ਰੁਪਈਆ। ਤੇ ਉਹ 8.2% ਵਿਆਜ ਇਹਨੂੰ ਅੱਜ ਆ, ਕੱਲ੍ਹ ਨੂੰ ਵਿਆਜ ਵੱਧ ਸਕਦਾ, ਠੀਕ ਆ, ਇਸ ਚੀਜ਼ ਦਾ ਕੋਈ ਪਤਾ ਨਹੀਂ ਆ, ਵੱਧ ਜੇ ਤੁਹਾਡੀ ਅਮਾਊਂਟ ਵੀ ਵੱਧ ਜਾਏਗੀ। ਸੋ ਇਹ ਜਿਹੜੀ ਯੋਜਨਾ ਵਾ, ਇਸ ਯੋਜਨਾ ਨੂੰ ਤੁਸੀਂ ਬੈਂਕ ਤੋਂ ਤੇ ਪੋਸਟ ਆਫਿਸ ਤੋਂ ਲੈ ਸਕਦੇ ਜੇ। ਸੋ ਮਾਤਾ ਨਾਲ ਖਾਤਾ ਵੀ ਖੁੱਲ੍ਹ ਸਕਦਾ ਸੁਕੰਨਿਆ ਵਾਲਾ, ਪਿਤਾ ਨਾਲ ਵੀ ਖੁੱਲ੍ਹ ਸਕਦਾ ਵਾ। ਸੋ ਇਹ ਕੋਈ ਬੀਮਾ, ਕੋਈ ਸਕੀਮ ਨਹੀਂ ਇਹੋ ਜਿਹੀ ਹੈਗੀ। ਸੋ ਇਹ ਆ ਚੱਕਰਵਰਤੀ ਵਿਆਜ ਤੁਹਾਡੇ ਹੀ ਪੈਸੇ ਨੂੰ ਲੱਗਣਾ ਵਾ। ਤੇ ਬਾਕੀ ਜਿਹਦੀ ਮੰਨ ਲਓ ਕਿ ਹੈ ਆ, ਜੇਕਰ ਮੰਨ ਲਓ ਸਾਲ ਦੇ ਵਿੱਚ ਤੁਸੀਂ ਵੱਧ ਵੀ ਕਰਾਉਣਾ ਤੇ ਵੱਧ ਵੀ ਕਰਵਾ ਸਕਦੇ ਜੇ। ਜੇ ਤੁਸੀਂ 1000 ਰੁਪਇਆ ਮਹੀਨਾ ਕਰਾ ਰਹੇ, ਕਿਸੇ ਮਹੀਨੇ ਤੁਹਾਡੇ ਕੋਲ 5000 ਆ ਗਿਆ ਵਾ, ਤੁਸੀਂ 5000 ਇਕੱਠਾ ਵੀ ਇਹ 'ਚ ਜਮ੍ਹਾਂ ਕਰਵਾ ਸਕਦੇ ਜੇ। ਉਹ 5000 ਨੂੰ ਵੀ ਚੱਕਰਵਰਤੀ ਵਿਆਜ ਲੱਗਣਾ ਸ਼ੁਰੂ ਹੋ ਜਾਊਗਾ। ਜੇ ਤੁਹਾਡੇ ਕੋਲ 10,000 ਰੁਪਇਆ ਆ ਗਿਆ ਵਾ ਸੇਵਿੰਗ ਵਾਸਤੇ, ਤੁਸੀਂ 10,000 ਸੇਵ ਕਰ ਸਕਦੇ ਜੇ। ਸੋ ਇਹ ਧੀ ਦੇ ਖਾਤੇ ਦੇ ਵਿੱਚ ਸੇਵਿੰਗ ਜਿਹੜੀ ਆ ਧੀ ਵਾਸਤੇ ਕਰ ਸਕਦੇ ਜੇ। ਸੋ ਇਹ ਜਿਸ ਤਰ੍ਹਾਂ ਹੁਣ ਸਵਾਲ ਆਏਗਾ ਜੀ, ਇੱਕ ਘਰ ਦੇ ਵਿੱਚ ਕਈ ਵਾਰ ਇੱਕ ਨਹੀਂ, ਦੋ ਜਾਂ ਤਿੰਨ ਧੀਆਂ ਹੁੰਦੀਆਂ ਨੇ। ਸੋ ਇਹ ਵੀ ਤੁਹਾਨੂੰ ਮੈਂ ਦੱਸ ਦਿਆਂ, ਇਹ ਵੀ ਥੋੜ੍ਹਾ ਜਿਹਾ ਇਸ਼ੂ ਹੈਗਾ ਜੇ, ਕਿਸੇ ਵੇਲੇ ਆਪਾਂ ਕਨਫਿਊਜ਼ ਹੋ ਸਕਦੇ ਹਾਂ। ਸੋ ਜੇਕਰ ਆਪਣੇ ਘਰ ਦੇ ਵਿੱਚ ਇੱਕ ਧੀ ਆ ਤੇ ਸੁਕੰਨਿਆ ਸਮਰਿੱਧੀ ਖਾਤਾ ਖੁਲ੍ਹਾ ਸਕਦੀ ਆ ਆਪਣੇ ਫਾਦਰ ਸਾਹਿਬ ਨਾਲ। ਜੇ ਧੀਆਂ ਦੋ ਆ ਤੇ ਦੋ ਵੀ ਖੁਲ੍ਹਾ ਸਕਦੀਆਂ ਵਾ। ਜੇਕਰ ਧੀਆਂ ਤਿੰਨ ਆ ਤੇ ਤਿੰਨੇ ਨਹੀਂ ਖੁਲ੍ਹਾ ਸਕਦੀਆਂ।
ਦੋ ਧੀਆਂ ਦਾ ਹੀ ਹੋ ਸਕਦਾ ਵਾ। ਜਿਹੜੀ ਵੱਡੀ ਬੇਟੀ ਆ, ਉਹਦਾ ਤੁਸੀਂ ਨਾ ਕਰਵਾਓ, ਜਿਹੜੀਆਂ ਦੋ ਛੋਟੀਆਂ ਉਹਨਾਂ ਦਾ ਕਰਵਾ ਲਓ, ਕਿਉਂਕਿ ਇਹ ਜਿਹੜੀ ਸਕੀਮ ਆ ਸਿਰਫ ਇੱਕ ਪਰਿਵਾਰ 'ਚ ਦੋ ਧੀਆਂ ਵਾਸਤੇ ਆ। ਹਾਂ, ਇੱਕ ਸਕੀਮ, ਇੱਕ ਕੰਡੀਸ਼ਨ ਇਹੋ ਜਿਹੀ ਆ ਜਿਹਦੇ ਵਿੱਚ ਤਿੰਨ ਧੀਆਂ ਦੀ ਇਹ ਸਕੀਮ ਆਪਾਂ ਅਪਲਾਈ ਕਰਵਾ ਸਕਦੇ ਹਾਂ। ਉਹਦੇ ਵਿੱਚ ਇਹ ਕੰਡੀਸ਼ਨ ਆ ਕਿ ਜੇਕਰ ਮੰਨ ਲਓ ਕਿ ਦੋ ਬੇਟੀਆਂ ਜੁੜਵਾ ਤੇ ਤੀਜੀ ਸਿੰਗਲ ਆ, ਦੋ ਬੇਟੀਆਂ ਜੁੜਵਾ ਵਾ, ਤੀਜੀ ਸਿੰਗਲ ਆ, ਤੇ ਤਿੰਨ ਧੀਆਂ ਹੋ ਗਈਆਂ। ਹੁਣ ਜਿਹੜੀ ਜੁੜਵਾ ਵਾ ਉਹ ਬੈਂਕ ਵੱਲੋਂ ਸਮਝ ਲਓ ਕਿ ਇੱਕ ਹੀ ਮੰਨੀ ਗਈ ਆਪਣੇ ਵੱਲੋਂ, ਬੈਂਕ ਵੱਲੋਂ, ਤੇ ਇਹ ਫਿਰ ਇਹ ਤਿੰਨਾਂ ਦਾ ਹੀ ਹੋ ਸਕਦਾ। ਜੇਕਰ ਤਿੰਨਾਂ ਦਾ ਜਨਮ ਜਿਹੜਾ ਵਾ ਅਲੱਗ-ਅਲੱਗ ਹੁੰਦਾ ਆ, ਤਿੰਨ ਧੀਆਂ ਦਾ ਇੱਕੇ ਪਰਿਵਾਰ ਦੇ ਵਿੱਚ ਇਹ ਸੁਕੰਨਿਆ ਸਮਰਿੱਧੀ ਖਾਤਾ ਨਹੀਂ ਖੁੱਲ੍ਹੇਗਾ। ਸੋ ਮਾਂ ਪਿਓ ਨੂੰ ਜਿਹੜੀ ਮੇਰੀ ਇਹੀ ਰਿਕੁਐਸਟ ਆ ਕਿ ਸੁਕੰਨਿਆ ਸਮਰਿੱਧੀ ਖਾਤੇ ਜਿਹੜੇ ਆ ਧੀਆਂ ਦੇ ਖੁਲ੍ਹਵਾਓ। ਸੋ ਇਹਨੂੰ ਬਿਲਕੁਲ ਟੈਕਸ ਨਹੀਂ ਸਰਕਾਰ ਵੱਲੋਂ ਲੱਗਦਾ। ਧੀਆਂ ਵਾਸਤੇ ਸਰਕਾਰ ਨੇ ਇਹ ਸਕੀਮ ਜਿਹੜੀ ਆ ਇਹ ਬੜੀ ਵਧੀਆ ਚਲਾਈ ਆ। ਸੋ ਬਾਕੀ ਜਿੱਦਾਂ ਆਪਾਂ ਹੋਰ ਵੀ ਇਨਐਕਟਿਵ ਹੋ ਸਕਦੇ ਹਾਂ ਆਪਾਂ, ਕਿ ਆਪਾਂ ਨੂੰ ਕੋਈ ਡੀਮੋਟੀਵੇਟ ਵੀ ਕਰ ਸਕਦਾ ਵਾ, ਕੋਈ ਇੱਦਾਂ ਦੀ ਗੱਲ ਨਹੀਂ ਆ। ਤੁਸੀਂ ਕਰਵਾਓ, ਪਰ ਕਰਵਾਓ ਬੈਂਕ ਜਾਂ ਪੋਸਟ ਆਫਿਸ ਦੇ ਵਿੱਚ। ਕੋਈ ਮੰਨ ਲਓ ਕਿ ਹੋਰ ਪ੍ਰਾਈਵੇਟ ਅਦਾਰਾ, ਕੋਈ ਸੰਸਥਾ ਆ ਗਈ ਆ, ਤੁਹਾਨੂੰ ਕਹਿ ਰਹੀ ਇਸ ਤਰ੍ਹਾਂ ਇਸ ਤਰ੍ਹਾਂ ਡਬਲ, ਮੈਂ ਇਹ ਤੋਂ ਵੀ ਜ਼ਿਆਦਾ ਪੈਸੇ ਦੇ ਦੂੰਗੀ, ਤੇ ਉਹ ਮੈਂ ਉਹਦੀ ਤੁਹਾਨੂੰ ਸਲਾਹ ਨਹੀਂ ਦੇ ਸਕਦਾ ਕਿ ਤੁਸੀਂ ਕਿਸੇ ਐਵੇਂ ਪ੍ਰਾਈਵੇਟ ਅਦਾਰੇ 'ਤੇ ਯਕੀਨ ਕਰ ਲਓ, ਕਿਉਂਕਿ ਬੈਂਕ ਤੇ ਪੋਸਟ ਆਫਿਸ ਇਸ ਦੇ ਵਿੱਚ ਜੇ ਸਕੀਮ ਇਹ ਜਿਹੜੀ ਆ ਲੰਮੇ ਸਮੇਂ ਤੋਂ ਚੱਲ ਰਹੀ ਆ। ਸੁਕੰਨਿਆ ਸਮਰਿੱਧੀ ਖਾਤੇ ਬਹੁਤ ਖੁੱਲ੍ਹ ਰਹੇ ਨੇ ਤੇ ਜਿਹੜੇ ਲੋਕ ਆ ਫਾਇਦਾ ਇਹਦਾ ਲੈ ਰਹੇ ਨੇ। ਜੇ ਕੋਈ ਪ੍ਰਾਈਵੇਟ ਅਦਾਰਾ, ਕੋਈ ਕੰਪਨੀ ਜਾਂ ਕੋਈ ਵੀ ਐਰਾ ਵਗੈਰਾ ਤਾਂ ਡਿਪਾਰਟਮੈਂਟ ਆ ਤੁਹਾਨੂੰ ਕਹਿ ਰਿਹਾ ਕਿ ਜੇਕਰ ਤੁਹਾਨੂੰ 1000 ਤੇ ਜਮ੍ਹਾਂ ਕਰਵਾਉਣ ਤੇ ਤੁਹਾਨੂੰ ਇਹ 5.5 ਲੱਖ ਦਿੰਦੇ, ਅਸੀਂ ਤੁਹਾਨੂੰ 7 ਦੇਵਾਂਗੇ, 8 ਦੇਵਾਂਗੇ। ਸੋ ਇਹੋ ਜਿਹੀ ਕੋਈ ਸਕੀਮ ਨਹੀਂ ਹੈਗੀ, ਇੰਨਾ ਪੈਸਾ ਡਬਲ ਕਰਕੇ ਦੇਣ ਵਾਲੀ ਕੋਈ ਕੰਪਨੀ ਨਹੀਂ ਹੈਗੀ। ਸੋ ਕਿਸੇ ਕੰਪਨੀ ਦੇ ਵਿੱਚ ਨਾ ਫਸ ਜਿਓ ਤੁਸੀਂ। ਮੈਂ ਤਾਂ ਤੁਹਾਨੂੰ ਇਹੀ ਸਲਾਹ ਦਿੰਦਾ ਕਿ ਡਾਕਖਾਨਾ ਵੀ ਬੈਸਟ ਆ, ਪੋਸਟ ਆਫਿਸ ਵੀ ਬੈਸਟ ਆ, ਜਿਹੜਾ ਡਾਕਖਾਨਾ ਵਾ ਉਹ ਵਧੀਆ ਆ, ਤੇ ਬਾਕੀ ਬੈਂਕ ਜਿਹੜੀ ਆ ਉਹ ਵੀ ਵਧੀਆ ਆਪਸ਼ਨ ਆ। ਤੇ ਇਹਦੀ ਜਿਹੜੀ ਕਿਸ਼ਤ ਆ ਜਾਂ ਜਿੱਦਾਂ ਹਰ ਮਹੀਨੇ ਪੇ ਕਰਨੇ ਆ, ਇਹਦਾ ਆਟੋ ਡੈਬਿਟ ਵੀ ਬੈਂਕ 'ਚ ਲੱਗ ਜਾਂਦਾ। ਜੇਕਰ ਮੰਨ ਲਓ ਕਿ ਤੁਸੀਂ ਇਕੱਠਾ ਪੈਸਾ ਹਜ਼ਾਰ ਹਜ਼ਾਰ ਮਹੀਨੇ ਦਾ ਨਹੀਂ ਵੀ ਕਰਵਾਉਣਾ, ਕਿਸੇ ਦੀ ਮੰਨ ਲਓ ਖਾਤੇ 'ਚ ਤਨਖਾਹ ਆਉਂਦੀ ਆ ਤੇ ਉਹ ਖਾਤੇ 'ਚੋਂ ਆਟੋ ਡੈਬਿਟ ਵੀ ਫਾਦਰ ਸਾਹਿਬ ਦੇ ਜਾਂ ਮਦਰ ਦੇ ਲੱਗ ਜਾਏਗਾ ਇਸ ਖਾਤੇ ਦੇ, ਸੁਕੰਨਿਆ ਸਮਰਿੱਧੀ ਖਾਤੇ ਦੇ ਵਿੱਚ ਆਟੋ ਡੈਬਿਟ ਦੀ ਸੁਵਿਧਾ ਵੀ ਇਹਦੇ ਵਿੱਚ ਮਿਲ ਜਾਂਦੀ, ਹੋ ਜਾਂਦਾ, ਸਾਰਾ ਕੁਝ ਹੋ ਜਾਂਦਾ। ਔਰ ਇੱਕ ਬੇਨਤੀ ਮੇਰੀ ਹੋਰ ਆ, ਮੰਨ ਲਓ ਸੁਕੰਨਿਆ ਸਮਰਿੱਧੀ ਤੁਸੀਂ ਪੋਸਟ ਆਫਿਸ ਦੇ ਵਿੱਚ ਕਰਵਾਈ ਆ ਜਾਂ ਤੁਸੀਂ ਬੈਂਕ 'ਚ ਕਰਵਾਈ ਆ, ਇਹਦੀ ਕਿਸ਼ਤ ਜਿਹੜੀ ਆ ਆਪ ਪੇ ਕਰਕੇ ਰਸੀਦ ਪ੍ਰਾਪਤ ਕਰੋ ਜਾਂ ਐਂਟਰੀ ਬੈਂਕ ਤੋਂ ਕਰਵਾਓ। ਤੁਸੀਂ ਕਿਸੇ ਅਦਰ ਪਰਸਨ ਤੋਂ ਜਿਹੜਾ ਕਿ ਕੋਈ ਕਹਿ ਦੇਵੇ ਕਿ ਹਾਂ ਮੈਂ ਤੁਹਾਡਾ ਬੀਮਾ ਕਰਵਾਇਆ ਸੀ, ਮੈਂ ਹੀ ਕਿਸ਼ਤ ਤਾਰ ਦਿਆ ਕਰੂੰਗਾ, ਤੁਸੀਂ ਮੈਨੂੰ ਦੇ ਦਿਓ। ਸੋ ਇਹੋ ਜਿਹੀ ਕੰਡੀਸ਼ਨ ਤੋਂ ਵੀ ਆਪਾਂ ਥੋੜ੍ਹਾ ਜਿਹਾ ਅਵੇਅਰ ਰਹਿਣਾ ਵਾ ਕਿ ਆਪਾਂ ਸਮੇਂ-ਸਮੇਂ 'ਤੇ ਇਸ ਖਾਤੇ ਨੂੰ ਦੇਖਦੇ ਰਹਿਣਾ ਵਾ, ਇਸ ਖਾਤੇ 'ਚ ਕਿੰਨੀ ਅਮਾਊਂਟ ਹੋ ਗਈ ਆ, 6 ਮਹੀਨਿਆਂ 2 ਮਹੀਨਿਆਂ ਬਾਅਦ ਆਪਾਂ ਇਹ ਖਾਤੇ ਨੂੰ ਦੇਖਦੇ ਰਹਿਣਾ ਵਾ। ਇਹ ਨਹੀਂ ਆ ਕਿ ਇੱਕ ਵਾਰ ਆਪਾਂ ਇਸ ਇਹ ਨਹੀਂ ਆ ਕਿ ਆਪਾਂ ਇੱਕ ਵਾਰ ਇਹਨੂੰ ਕਰਵਾ ਦਿੱਤਾ, ਬਾਅਦ 'ਚ ਇਹਨੂੰ ਆਪਾਂ 21 ਸਾਲ ਬਾਅਦ ਹੀ ਵੇਖਾਂਗੇ। ਨਹੀਂ, ਆਪਾਂ ਇਸ ਖਾਤੇ ਨੂੰ ਦੇਖਦੇ ਵੀ ਰਹਿਣਾ ਵਾ ਕਿ ਸਾਡਾ ਖਾਤਾ ਰੈਗੂਲਰ ਚੱਲ ਰਿਹਾ ਹੈ, ਸਾਡੇ ਖਾਤੇ 'ਚ ਅਮਾਉਂਟ ਜਿਹੜੀ ਅਸੀਂ ਦੇ ਰਹੇ ਹਾਂ ਉਹ ਜਮ੍ਹਾਂ ਹੋ ਰਹੀ ਆ, ਸਾਡਾ ਖਾਤਾ ਐਕਟਿਵ ਹੈ। ਸੋ ਇਹ ਚੀਜ਼ਾਂ ਆਪਾਂ ਦੇਖਦੇ ਰਹਿਣਾ ਵਾ। ਸੋ ਇਸ ਦੇ ਨਾਲ ਹੀ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਆ, ਜਾਣਕਾਰੀ ਚੰਗੀ ਲੱਗੀ ਆ, ਤੇ ਪਲੀਜ਼ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ, ਕਿਉਂਕਿ ਹੋਰ ਵੀ ਲੋਕ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਲੈਣ ਤੇ ਧੀਆਂ ਦੇ ਵਾਸਤੇ ਇਹ ਯੋਜਨਾ ਬਹੁਤ ਵਧੀਆ ਵਾ। ਜ਼ਰੂਰੀ ਨਹੀਂ ਆ ਇਹ ਸਿਰਫ ਧੀ ਦੇ ਵਿਆਹ ਤੇ ਹੀ ਆਪਾਂ ਪੈਸੇ ਲਾਉਣੇ ਆ, ਜੇ ਧੀ ਦੇ ਚੰਗੇ ਭਵਿੱਖ ਵਾਸਤੇ ਵੀ ਇਹ ਪੈਸਾ ਜਿਹੜਾ ਆਪਣੇ ਕੰਮ ਆ ਸਕਦਾ ਵਾ। ਕਿਉਂਕਿ ਦੇਖੋ, ਅੱਜ 1000 ਰੁਪਈਆ ਆਪਣੇ ਲਈ ਕੋਈ ਵੱਡੀ ਗੱਲ ਨਹੀਂ ਆ। ਜੇ ਕੱਲ੍ਹ ਨੂੰ ਧੀ ਨੇ ਪੜ੍ਹ ਕੇ ਕਿਸੇ ਕਾਰੋਬਾਰ ਤੇ ਲੱਗਣਾ ਹੋਵੇ, ਕੋਈ ਸਟੱਡੀ ਜਾਂ ਕੋਈ ਬਿਜ਼ਨਸ ਕਰਨਾ ਹੋਵੇ, ਤੇ ਫਿਰ ਇੰਨਾ ਬੈਂਕਾਂ ਲੋਨ ਨਹੀਂ ਦਿੰਦੀਆਂ, ਕਿਉਂਕਿ ਬੈਂਕਾਂ ਨੂੰ ਵੀ ਕੋਈ ਨਾ ਕੋਈ ਸਿਕਿਉਰਿਟੀ ਦੇ ਤੌਰ ਦੇ ਉੱਪਰ ਕੁਛ ਨਾ ਕੁਛ ਚਾਹੀਦਾ ਹੁੰਦਾ। ਤੋ ਸੋ ਆਪਣਾ ਪਿੰਡਾਂ ਵਾਲਿਆਂ ਦਾ ਇੰਨਾ ਲੈਣ ਦੇਣ ਵੀ ਨਹੀਂ ਹੁੰਦਾ। ਸੋ ਇਸ ਵਾਸਤੇ ਉਦੋਂ ਇਹ ਅਮਾਉਂਟ ਜਿਹੜੀ ਆ, ਅੱਜ ਤੁਹਾਡਾ ਹਜ਼ਾਰ ਹਜ਼ਾਰ ਆ ਜਿਹੜਾ ਵਾ, 21 ਸਾਲਾਂ ਬਾਅਦ ਧੀ ਦੇ ਭਵਿੱਖ ਵਾਸਤੇ ਬਹੁਤ ਵਧੀਆ ਰਹੂਗਾ। ਸੋ ਜਿਹੜੀ ਮੈਂ ਤੁਹਾਨੂੰ ਇਹ ਯੋਜਨਾ ਦੱਸੀ ਹੈ, ਫਿਰ ਮੈਂ ਦੱਸ ਦਿੰਦਾ, ਸੁਕੰਨਿਆ ਸਮਰਿੱਧੀ ਇਹਦਾ ਨਾਮ ਆ। ਇਹ ਬੜੇ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ ਤੇ ਚੱਲਦੀ ਰਹੇਗੀ, ਇਹ ਕਦੀ ਬੰਦ ਨਹੀਂ ਹੋਵੇਗੀ ਯੋਜਨਾ। ਵਿਆਜ ਜਿਹੜਾ ਵਾ ਉਹ ਇਹਦਾ ਜੇ ਅੱਜ 8.2 ਆ ਤੇ ਕੱਲ੍ਹ ਨੂੰ ਵੱਧ ਸਕਦਾ, ਠੀਕ ਹੈ ਜੀ। ਵਿਆਜ ਇਹ ਨਹੀਂ ਕਿ 8.2 ਹੀ ਰਹੇਗਾ, 250 ਤੋਂ ਲੈ ਕੇ ਆਪਾਂ 1.5 ਲੱਖ ਤੱਕ ਸਾਲ ਦੇ ਜਮ੍ਹਾਂ ਕਰਵਾ ਸਕਦੇ ਹਾਂ। ਇਹ ਤੋਂ ਵੱਧ ਇਹਦੇ ਵਿੱਚ ਪੈਸਾ ਜਮ੍ਹਾਂ ਨਹੀਂ ਹੋ ਸਕਦਾ ਕਿਉਂਕਿ। ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ, ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਇਹੋ ਜਿਹੀਆਂ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਜੀ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।